ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਬਲੂਮਬਰਗ ਲਾਅ ਦੀ ਇੱਕ ਰਿਪੋਰਟ ਮੁਤਾਬਕ America ਦੀ ਯੂਨੀਵਰਸਿਟੀ ਫੈਕਲਟੀ ਦੇ ਇੱਕ ਸਮੂਹ ਨੇ ਟਰੰਪ ਪ੍ਰਸ਼ਾਸਨ ਉੱਤੇ ਵਿਵਾਦਤ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਦੇ ਖਿਲਾਫ ਅਦਾਲਤ ਦਾ ਰੁਖ ਕੀਤਾ ਹੈ। ਇਹ ਪ੍ਰੋਗਰਾਮ ਅਮੀਰ ਪ੍ਰਵਾਸੀਆਂ ਨੂੰ ਇੱਕ ਮਿਲੀਅਨ ਡਾਲਰ ਦੀ ਅਦਾਇਗੀ ਦੇ ਬਦਲੇ America ਦੇ ਵਿੱਚ ਸਥਾਈ ਨਿਵਾਸ ਦੀ ਅਰਜ਼ੀ ਦੇਣ ਦੀ ਇਜਾਜ਼ਤ ਦਿੰਦਾ ਹੈ। ਮੁਕੱਦਮੇ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਸਕੀਮ ਗੈਰ ਕਾਨੂੰਨੀ ਹੈ ਅਤੇ ਮੌਜੂਦਾ ਅਮਰੀਕੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਸਿੱਧੀ ਉਲੰਘਣਾ ਹੈ। American Association of University Professors ਯਾਨੀ ਕਿ ਏ ਏ ਯੂ ਪੀ ਨੇ ਇਹ ਮਾਮਲਾ ਕੋਲੰਬੀਆ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਰਜ ਕਰਵਾਇਆ ਹੈ। ਏ ਏ ਯੂ ਪੀ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਬਿਨਾਂ ਕਿਸੇ ਕਾਨੂੰਨੀ ਅਧਿਕਾਰ ਦੇ ਲਿਆਂਦਾ ਗਿਆ ਹੈ ਤੇ ਫਿਰ ਇਹ ਪ੍ਰਸ਼ਾਸਨਿਕ ਪ੍ਰਕਿਰਿਆ ਐਕਟ ਅਤੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੀ ਉਲੰਘਣਾ ਕਰਦਾ ਹੈ। ਤੇ ਇਸ ਮਾਮਲੇ ਉੱਤੇ ਬਿਆਨ ਦਿੰਦਿਆਂ ਏ ਏ ਯੂ ਪੀ ਦੇ ਪ੍ਰਧਾਨ ਟੌਡ ਵੁਲਫਸਨ ਨੇ ਕਿਹਾ ਕਿ ਗੋਲਡ ਕਾਰਡ ਪ੍ਰੋਗਰਾਮ ਅਮੀਰ ਵਾਸੀਆਂ ਨੂੰ ਵਿਸ਼ੇਸ਼ ਤਰਜੀਹ ਦਿੰਦਾ ਹੈ, ਜੋ ਪ੍ਰਵਾਸ, ਖੋਜ ਅਤੇ ਉੱਚ ਸਿੱਖਿਆ ਉੱਤੇ ਸਿੱਧਾ ਹਮਲਾ ਹੈ। ਇਹ ਗੈਰ ਕਾਨੂੰਨੀ ਸਕੀਮ ਸਾਡੇ ਮੈਂਬਰਾਂ ਅਤੇ ਆਮ ਲੋਕਾਂ ਦੋਹਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਸੰਸਥਾ ਨੇ ਦਲੀਲ ਦਿੱਤੀ ਹੈ ਕਿ ਨੀਤੀ ਯੋਗਤਾ ਦੀ ਥਾਂ ਦੌਲਤ ਨੂੰ ਤਰਜੀਹ ਦਿੰਦੀ ਹੈ ਤੇ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਸਥਾਪਿਤ ਢਾਂਚੇ ਤੋਂ ਹਟਦੀ ਹੈ। ਗੌਰਤਲਬ ਹੈ ਕਿ ਵੰਸ਼ ਰਾਜ ਅਤੇ ਗ੍ਰਹਿ ਸੁਰੱਖਿਆ ਵਿਭਾਗਾਂ ਨੇ ਇਹ ਵੀਜ਼ਾ ਵਿਕਲਪ ਪਿਛਲੇ ਦਸੰਬਰ ਦੇ ਵਿੱਚ ਸ਼ੁਰੂ ਕੀਤਾ ਸੀਗਾ, ਜੋ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਨਵੀਂ ਕਾਨੂੰਨੀ ਇਮੀਗ੍ਰੇਸ਼ਨ ਮਾਰਗ ਦੀ ਯੋਜਨਾ ਦਾ ਐਲਾਨ ਕਰਨ ਤੋਂ ਲਗਭਗ ਇੱਕ ਸਾਲ ਬਾਅਦ ਆਇਆ। ਇਹ ਨਵੀਂ ਵੀਜ਼ਾ ਸ਼੍ਰੇਣੀ ਬਣਾਉਣ ਦੀ ਥਾਂ ਇੱਕ ਕਾਰਜਕਾਰੀ ਹੁਕਮ ਰਾਹੀਂ ਏਜੰਸੀਆਂ ਨੂੰ ਮੌਜੂਦਾ ਈ ਬੀ ਵਨ ਅਤੇ ਈ ਬੀ ਟੂ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਸ਼੍ਰੇਣੀਆਂ ਦੀ ਵਰਤੋਂ ਕਰਨ ਦੇ ਲਈ ਕਿਹਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਜੇਕਰ ਕੋਈ ਵਿਅਕਤੀ ਇੱਕ ਬਿਲੀਅਨ ਡਾਲਰ ਜਾਂ ਫਿਰ ਕਿਸੇ ਕੰਪਨੀ ਵੱਲੋਂ ਦੋ ਮਿਲੀਅਨ ਡਾਲਰ ਦੀ ਅਦਾਇਗੀ ਕਰਦਾ ਹੈ ਤਾਂ ਇਸ ਨੂੰ ਬਿਨੈਕਾਰ ਦੀ ਯੋਗਤਾ ਦਾ ਸਬੂਤ ਮੰਨਿਆ ਜਾਂਦਾ ਹੈ। ਮੁਕੱਦਮੇ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਲੰਬੇ ਸਮੇਂ ਤੋਂ ਚੱਲ ਰਹੇ ਯੋਗਤਾ ਮਾਪਦੰਡਾਂ ਨੂੰ ਬਦਲਦਾ ਹੈ ਤੇ ਕਾਰਜਕਾਰੀ ਅਧਿਕਾਰਾਂ ਤੋਂ ਉੱਪਰ ਜਾਂਦਾ ਹੈ। ਰਿਪੋਰਟ ਅਨੁਸਾਰ ਇਹ ਸਕੀਮ ਇੰਜੀਨੀਅਰਾਂ, ਡਾਕਟਰਾਂ, ਵਿਗਿਆਨ ਖੋਜਕਰਤਾਵਾਂ ਅਤੇ ਹੋਰ ਪੇਸ਼ੇਵਰਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਜਿਨ੍ਹਾਂ ਨੂੰ ਕਾਨੂੰਨੀ ਤਰਜੀਹ ਦੇਣ ਦੇ ਲਈ ਬਣਾਇਆ ਗਿਆ ਸੀ। ਮੁਦਈਆਂ ਦੇ ਵਿੱਚ ਕੋਲੰਬੀਆ ਤੋਂ ਇੱਕ ਬਾਇਓਮੈਡੀਕਲ ਖੋਜਕਰਤਾ, ਮੈਕਸੀਕੋ ਤੋਂ ਇੱਕ ਮਨੋਵਿਗਿਆਨੀ ਅਤੇ ਤਾਈਵਾਨ ਤੋਂ ਕੈਂਸਰ ਅਤੇ ਇਮਿਊਨੋਥੈਰੇਪੀ ਖੋਜਕਰਤਾ ਸ਼ਾਮਲ ਨੇ। ਇਹ ਯੂਪੀ ਦਾ ਕਹਿਣਾ ਹੈ ਕਿ ਕਿਉਂਕਿ ਈ ਬੀ ਵਨ ਅਤੇ ਈ ਬੀ ਟੂ ਗ੍ਰੀਨ ਕਾਰਡਾਂ ਦੀ ਗਿਣਤੀ ਹਰ ਸਾਲ ਸੀਮਤ ਹੁੰਦੀ ਹੈ, ਇਸ ਲਈ ਗੋਲਡ ਕਾਰਡ ਬਿਨੈਕਾਰਾਂ ਨੂੰ ਤਰਜੀਹ ਦੇਣ ਦੇ ਨਾਲ ਹੋਰ ਯੋਗ ਉਮੀਦਵਾਰਾਂ ਦੇ ਲਈ ਉਡੀਕ ਸਮਾਂ ਕਾਫੀ ਵੱਧ ਜਾਵੇਗਾ। ਮੁਦਈਆਂ ਨੇ ਅਦਾਲਤ ਤੋਂ ਮੰਗ ਕੀਤੀ ਹੈ ਕਿ ਗੋਲਡ ਕਾਰਡ ਪ੍ਰੋਗਰਾਮ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਕੇ ਇਸ ਦੀ ਕਾਰਵਾਈ ਤੁਰੰਤ ਰੋਕੀ ਜਾਵੇ। ਇਹ ਮਾਮਲਾ American Association of University Professors ਬਨਾਮ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਮ ਦੇ ਨਾਲ ਦਰਜ ਹੈ। ਬਲੂਮਬਰਗ ਲਾਅ ਦੀ ਇੱਕ ਰਿਪੋਰਟ ਮੁਤਾਬਕ America ਦੀ ਯੂਨੀਵਰਸਿਟੀ ਫੈਕਲਟੀ ਦੇ ਇੱਕ ਸਮੂਹ ਨੇ ਟਰੰਪ ਪ੍ਰਸ਼ਾਸਨ ਉੱਤੇ ਵਿਵਾਦਤ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਦੇ ਖਿਲਾਫ ਅਦਾਲਤ ਦਾ ਰੁਖ ਕੀਤਾ ਹੈ।
ਇਹ ਪ੍ਰੋਗਰਾਮ ਅਮੀਰ ਪ੍ਰਵਾਸੀਆਂ ਨੂੰ ਇੱਕ ਮਿਲੀਅਨ ਡਾਲਰ ਦੀ ਅਦਾਇਗੀ ਦੇ ਬਦਲੇ America ਦੇ ਵਿੱਚ ਸਥਾਈ ਨਿਵਾਸ ਦੀ ਅਰਜ਼ੀ ਦੇਣ ਦੀ ਇਜਾਜ਼ਤ ਦਿੰਦਾ ਹੈ। ਮੁਕੱਦਮੇ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਸਕੀਮ ਗੈਰ ਕਾਨੂੰਨੀ ਹੈ ਤੇ ਮੌਜੂਦਾ ਅਮਰੀਕੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਸਿੱਧੀ ਉਲੰਘਣਾ ਹੈ। American Association of University Professors ਯਾਨੀ ਕਿ A A U P ਨੇ ਇਹ ਮਾਮਲਾ ਕੋਲੰਬੀਆ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਰਜ ਕਰਵਾਇਆ ਹੈ। A A U P ਦਾ ਕਹਿਣਾ ਹੈ ਕਿ ਪ੍ਰੋਗਰਾਮ ਬਿਨਾਂ ਕਿਸੇ ਕਾਨੂੰਨੀ ਅਧਿਕਾਰ ਦੇ ਲਿਆਂਦਾ ਗਿਆ ਹੈ ਤੇ ਫਿਰ ਇਹ ਪ੍ਰਸ਼ਾਸਨਿਕ ਪ੍ਰਕਿਰਿਆ ਐਕਟ ਅਤੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੀ ਉਲੰਘਣਾ ਕਰਦਾ ਹੈ। ਤੇ ਇਸ ਮਾਮਲੇ ਉੱਤੇ ਬਿਆਨ ਦਿੰਦਿਆਂ A A U P ਦੇ ਪ੍ਰਧਾਨ ਟੌਡ ਵੁਲਫਸਨ ਨੇ ਕਿਹਾ ਕਿ ਗੋਲਡ ਕਾਰਡ ਪ੍ਰੋਗਰਾਮ ਅਮੀਰ ਵਾਸੀਆਂ ਨੂੰ ਵਿਸ਼ੇਸ਼ ਤਰਜੀਹ ਦਿੰਦਾ ਹੈ, ਜੋ ਪ੍ਰਵਾਸ, ਖੋਜ ਅਤੇ ਉੱਚ ਸਿੱਖਿਆ ਉੱਤੇ ਸਿੱਧਾ ਹਮਲਾ ਹੈ। ਇਹ ਗੈਰ ਕਾਨੂੰਨੀ ਸਕੀਮ ਸਾਡੇ ਮੈਂਬਰਾਂ ਅਤੇ ਆਮ ਲੋਕਾਂ ਦੋਹਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਸੰਸਥਾ ਨੇ ਦਲੀਲ ਦਿੱਤੀ ਹੈ ਕਿ ਨੀਤੀ ਯੋਗਤਾ ਦੀ ਥਾਂ ਦੌਲਤ ਨੂੰ ਤਰਜੀਹ ਦਿੰਦੀ ਹੈ ਤੇ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਸਥਾਪਿਤ ਢਾਂਚੇ ਤੋਂ ਹਟਦੀ ਹੈ। ਗੌਰਤਲਬ ਹੈ ਕਿ ਵੰਸ਼ ਰਾਜ ਅਤੇ ਗ੍ਰਹਿ ਸੁਰੱਖਿਆ ਵਿਭਾਗਾਂ ਨੇ ਇਹ ਵੀਜ਼ਾ ਵਿਕਲਪ ਪਿਛਲੇ ਦਸੰਬਰ ਦੇ ਵਿੱਚ ਸ਼ੁਰੂ ਕੀਤਾ ਸੀਗਾ, ਜੋ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਨਵੀਂ ਕਾਨੂੰਨੀ ਇਮੀਗ੍ਰੇਸ਼ਨ ਮਾਰਗ ਦੀ ਯੋਜਨਾ ਦਾ ਐਲਾਨ ਕਰਨ ਤੋਂ ਲਗਭਗ ਇੱਕ ਸਾਲ ਬਾਅਦ ਆਇਆ। ਇਹ ਨਵੀਂ ਵੀਜ਼ਾ ਸ਼੍ਰੇਣੀ ਬਣਾਉਣ ਦੀ ਥਾਂ ਇੱਕ ਕਾਰਜਕਾਰੀ ਹੁਕਮ ਰਾਹੀਂ ਏਜੰਸੀਆਂ ਨੂੰ ਮੌਜੂਦਾ ਈ ਬੀ ਵਨ ਅਤੇ ਈ ਬੀ ਟੂ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਸ਼੍ਰੇਣੀਆਂ ਦੀ ਵਰਤੋਂ ਕਰਨ ਦੇ ਲਈ ਕਿਹਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਜੇਕਰ ਕੋਈ ਵਿਅਕਤੀ ਇੱਕ ਬਿਲੀਅਨ ਡਾਲਰ ਜਾਂ ਫਿਰ ਕਿਸੇ ਕੰਪਨੀ ਵੱਲੋਂ ਦੋ ਮਿਲੀਅਨ ਡਾਲਰ ਦੀ ਅਦਾਇਗੀ ਕਰਦਾ ਹੈ, ਤਾਂ ਇਸ ਨੂੰ ਬਿਨੈਕਾਰ ਦੀ ਯੋਗਤਾ ਦਾ ਸਬੂਤ ਮੰਨਿਆ ਜਾਂਦਾ ਹੈ। ਮੁਕੱਦਮੇ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਲੰਬੇ ਸਮੇਂ ਤੋਂ ਚੱਲ ਰਹੇ ਯੋਗਤਾ ਮਾਪਦੰਡਾਂ ਨੂੰ ਬਦਲਦਾ ਹੈ ਤੇ ਕਾਰਜਕਾਰੀ ਅਧਿਕਾਰਾਂ ਤੋਂ ਉੱਪਰ ਜਾਂਦਾ ਹੈ। ਰਿਪੋਰਟ ਅਨੁਸਾਰ ਇਹ ਸਕੀਮ ਇੰਜੀਨੀਅਰਾਂ, ਡਾਕਟਰਾਂ, ਵਿਗਿਆਨ ਖੋਜਕਰਤਾਵਾਂ ਅਤੇ ਹੋਰ ਪੇਸ਼ੇਵਰਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਜਿਨ੍ਹਾਂ ਨੂੰ ਕਾਨੂੰਨੀ ਤਰਜੀਹ ਦੇਣ ਦੇ ਲਈ ਬਣਾਇਆ ਗਿਆ ਸੀ। ਮੁਦਈਆਂ ਦੇ ਵਿੱਚ ਕੋਲੰਬੀਆ ਤੋਂ ਇੱਕ ਬਾਇਓਮੈਡੀਕਲ ਖੋਜਕਰਤਾ, ਮੈਕਸੀਕੋ ਤੋਂ ਇੱਕ ਮਨੋਵਿਗਿਆਨੀ ਅਤੇ ਤਾਈਵਾਨ ਤੋਂ ਕੈਂਸਰ ਅਤੇ ਇਮਿਊਨੋਥੈਰੇਪੀ ਖੋਜਕਰਤਾ ਸ਼ਾਮਲ ਨੇ। ਇਹ ਯੂਪੀ ਦਾ ਕਹਿਣਾ ਹੈ ਕਿ ਕਿਉਂਕਿ ਈ ਬੀ ਵਨ ਅਤੇ ਈ ਬੀ ਟੂ ਗ੍ਰੀਨ ਕਾਰਡਾਂ ਦੀ ਗਿਣਤੀ ਹਰ ਸਾਲ ਸੀਮਤ ਹੁੰਦੀ ਹੈ, ਇਸ ਲਈ ਗੋਲਡ ਕਾਰਡ ਬਿਨੈਕਾਰਾਂ ਨੂੰ ਤਰਜੀਹ ਦੇਣ ਦੇ ਨਾਲ ਹੋਰ ਯੋਗ ਉਮੀਦਵਾਰਾਂ ਦੇ ਲਈ ਉਡੀਕ ਸਮਾਂ ਕਾਫੀ ਵੱਧ ਜਾਵੇਗਾ। ਮੁਦਈਆਂ ਨੇ ਅਦਾਲਤ ਤੋਂ ਮੰਗ ਕੀਤੀ ਹੈ ਕਿ ਗੋਲਡ ਕਾਰਡ ਪ੍ਰੋਗਰਾਮ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਕੇ ਇਸ ਦੀ ਕਾਰਵਾਈ ਤੁਰੰਤ ਰੋਕੀ ਜਾਵੇ। ਇਹ ਮਾਮਲਾ American Association of University Professors ਬਨਾਮ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਮ ਦੇ ਨਾਲ ਦਰਜ ਹੈ। ਬਲੂਮਬਰਗ ਲਾਅ ਦੀ ਇੱਕ ਰਿਪੋਰਟ ਮੁਤਾਬਕ America ਦੀ ਯੂਨੀਵਰਸਿਟੀ ਫੈਕਲਟੀ ਦੇ ਇੱਕ ਸਮੂਹ ਨੇ ਟਰੰਪ ਪ੍ਰਸ਼ਾਸਨ ਉੱਤੇ ਵਿਵਾਦਤ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਦੇ ਖਿਲਾਫ ਅਦਾਲਤ ਦਾ ਰੁਖ ਕੀਤਾ ਹੈ। ਇਹ ਪ੍ਰੋਗਰਾਮ ਅਮੀਰ ਪ੍ਰਵਾਸੀਆਂ ਨੂੰ ਇੱਕ ਮਿਲੀਅਨ ਡਾਲਰ ਦੀ ਅਦਾਇਗੀ ਦੇ ਬਦਲੇ America ਦੇ ਵਿੱਚ ਸਥਾਈ ਨਿਵਾਸ ਦੀ ਅਰਜ਼ੀ ਦੇਣ ਦੀ ਇਜਾਜ਼ਤ ਦਿੰਦਾ ਹੈ। ਮੁਕੱਦਮੇ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਸਕੀਮ ਗੈਰ ਕਾਨੂੰਨੀ ਹੈ ਤੇ ਮੌਜੂਦਾ ਅਮਰੀਕੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਸਿੱਧੀ ਉਲੰਘਣਾ ਹੈ। American Association of University Professors ਯਾਨੀ ਕਿ A A U P ਨੇ ਇਹ ਮਾਮਲਾ ਕੋਲੰਬੀਆ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਰਜ ਕਰਵਾਇਆ ਹੈ। A A U P ਦਾ ਕਹਿਣਾ ਹੈ ਕਿ ਪ੍ਰੋਗਰਾਮ ਬਿਨਾਂ ਕਿਸੇ ਕਾਨੂੰਨੀ ਅਧਿਕਾਰ ਦੇ ਲਿਆਂਦਾ ਗਿਆ ਹੈ ਤੇ ਫਿਰ ਇਹ ਪ੍ਰਸ਼ਾਸਨਿਕ ਪ੍ਰਕਿਰਿਆ ਐਕਟ ਅਤੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੀ ਉਲੰਘਣਾ ਕਰਦਾ ਹੈ। ਤੇ ਇਸ ਮਾਮਲੇ ਉੱਤੇ ਬਿਆਨ ਦਿੰਦਿਆਂ ਏ ਏ ਯੂ ਪੀ ਦੇ ਪ੍ਰਧਾਨ ਟੌਡ ਵੁਲਫਸਨ ਨੇ ਕਿਹਾ ਕਿ ਗੋਲਡ ਕਾਰਡ ਪ੍ਰੋਗਰਾਮ ਅਮੀਰ ਵਾਸੀਆਂ ਨੂੰ ਵਿਸ਼ੇਸ਼ ਤਰਜੀਹ ਦਿੰਦਾ ਹੈ, ਜੋ ਪ੍ਰਵਾਸ, ਖੋਜ ਅਤੇ ਉੱਚ ਸਿੱਖਿਆ ਉੱਤੇ ਸਿੱਧਾ ਹਮਲਾ ਹੈ। ਇਹ ਗੈਰ ਕਾਨੂੰਨੀ ਸਕੀਮ ਸਾਡੇ ਮੈਂਬਰਾਂ ਅਤੇ ਆਮ ਲੋਕਾਂ ਦੋਹਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਸੰਸਥਾ ਨੇ ਦਲੀਲ ਦਿੱਤੀ ਹੈ ਕਿ ਨੀਤੀ ਯੋਗਤਾ ਦੀ ਥਾਂ ਦੌਲਤ ਨੂੰ ਤਰਜੀਹ ਦਿੰਦੀ ਹੈ ਤੇ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਸਥਾਪਿਤ ਢਾਂਚੇ ਤੋਂ ਹਟਦੀ ਹੈ। ਗੌਰਤਲਬ ਹੈ ਕਿ ਵੰਸ਼ ਰਾਜ ਅਤੇ ਗ੍ਰਹਿ ਸੁਰੱਖਿਆ ਵਿਭਾਗਾਂ ਨੇ ਇਹ ਵੀਜ਼ਾ ਵਿਕਲਪ ਪਿਛਲੇ ਦਸੰਬਰ ਦੇ ਵਿੱਚ ਸ਼ੁਰੂ ਕੀਤਾ ਸੀਗਾ, ਜੋ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਨਵੀਂ ਕਾਨੂੰਨੀ ਇਮੀਗ੍ਰੇਸ਼ਨ ਮਾਰਗ ਦੀ ਯੋਜਨਾ ਦਾ ਐਲਾਨ ਕਰਨ ਤੋਂ ਲਗਭਗ ਇੱਕ ਸਾਲ ਬਾਅਦ ਆਇਆ। ਇਹ ਨਵੀਂ ਵੀਜ਼ਾ ਸ਼੍ਰੇਣੀ ਬਣਾਉਣ ਦੀ ਥਾਂ ਇੱਕ ਕਾਰਜਕਾਰੀ ਹੁਕਮ ਰਾਹੀਂ ਏਜੰਸੀਆਂ ਨੂੰ ਮੌਜੂਦਾ ਈ ਬੀ ਵਨ ਅਤੇ ਈ ਬੀ ਟੂ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਸ਼੍ਰੇਣੀਆਂ ਦੀ ਵਰਤੋਂ ਕਰਨ ਦੇ ਲਈ ਕਿਹਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਜੇਕਰ ਕੋਈ ਵਿਅਕਤੀ ਇੱਕ ਬਿਲੀਅਨ ਡਾਲਰ ਜਾਂ ਫਿਰ ਕਿਸੇ ਕੰਪਨੀ ਵੱਲੋਂ ਦੋ ਮਿਲੀਅਨ ਡਾਲਰ ਦੀ ਅਦਾਇਗੀ ਕਰਦਾ ਹੈ, ਤਾਂ ਇਸ ਨੂੰ ਬਿਨੈਕਾਰ ਦੀ ਯੋਗਤਾ ਦਾ ਸਬੂਤ ਮੰਨਿਆ ਜਾਂਦਾ ਹੈ। ਮੁਕੱਦਮੇ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਲੰਬੇ ਸਮੇਂ ਤੋਂ ਚੱਲ ਰਹੇ ਯੋਗਤਾ ਮਾਪਦੰਡਾਂ ਨੂੰ ਬਦਲਦਾ ਹੈ ਤੇ ਕਾਰਜਕਾਰੀ ਅਧਿਕਾਰਾਂ ਤੋਂ ਉੱਪਰ ਜਾਂਦਾ ਹੈ। ਰਿਪੋਰਟ ਅਨੁਸਾਰ ਇਹ ਸਕੀਮ ਇੰਜੀਨੀਅਰਾਂ, ਡਾਕਟਰਾਂ, ਵਿਗਿਆਨ ਖੋਜਕਰਤਾਵਾਂ ਅਤੇ ਹੋਰ ਪੇਸ਼ੇਵਰਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਜਿਨ੍ਹਾਂ ਨੂੰ ਕਾਨੂੰਨੀ ਤਰਜੀਹ ਦੇਣ ਦੇ ਲਈ ਬਣਾਇਆ ਗਿਆ ਸੀ। ਮੁਦਈਆਂ ਦੇ ਵਿੱਚ ਕੋਲੰਬੀਆ ਤੋਂ ਇੱਕ ਬਾਇਓਮੈਡੀਕਲ ਖੋਜਕਰਤਾ, ਮੈਕਸੀਕੋ ਤੋਂ ਇੱਕ ਮਨੋਵਿਗਿਆਨੀ ਅਤੇ ਤਾਈਵਾਨ ਤੋਂ ਕੈਂਸਰ ਅਤੇ ਇਮਿਊਨੋਥੈਰੇਪੀ ਖੋਜਕਰਤਾ ਸ਼ਾਮਲ ਨੇ। ਏ ਏ ਯੂ ਪੀ ਦਾ ਕਹਿਣਾ ਹੈ ਕਿ ਕਿਉਂਕਿ ਈ ਬੀ ਵਨ ਅਤੇ ਈ ਬੀ ਟੂ ਗ੍ਰੀਨ ਕਾਰਡਾਂ ਦੀ ਗਿਣਤੀ ਹਰ ਸਾਲ ਸੀਮਤ ਹੁੰਦੀ ਹੈ, ਇਸ ਲਈ ਗੋਲਡ ਕਾਰਡ ਬਿਨੈਕਾਰਾਂ ਨੂੰ ਤਰਜੀਹ ਦੇਣ ਦੇ ਨਾਲ ਹੋਰ ਯੋਗ ਉਮੀਦਵਾਰਾਂ ਦੇ ਲਈ ਉਡੀਕ ਸਮਾਂ ਕਾਫੀ ਵੱਧ ਜਾਵੇਗਾ। ਮੁਦਈਆਂ ਨੇ ਅਦਾਲਤ ਤੋਂ ਮੰਗ ਕੀਤੀ ਹੈ ਕਿ ਗੋਲਡ ਕਾਰਡ ਪ੍ਰੋਗਰਾਮ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਕੇ ਇਸ ਦੀ ਕਾਰਵਾਈ ਤੁਰੰਤ ਰੋਕੀ ਜਾਵੇ। ਇਹ ਮਾਮਲਾ American Association of University Professors ਬਨਾਮ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਮ ਦੇ ਨਾਲ ਦਰਜ ਹੈ।